ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਜਿਹੜੀ ਉਹ ਖਬਰ ਆਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ ਸੰਗਰੂਰ ਸੀਟ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਨੂੰ ਹਾਊਸ ਅਰੈਸਟ ਦੇ ਭਗਵੰਤ ਮਾਨ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਕਰਤਾ ਆਈ ਥਿੰਕ ਇਟ ਇਜ਼ ਸੱਚ ਅ ਸੈਡ ਡੇ ਫੋਰ ਇਨ ਦਾ ਇੰਡੀਅਨ ਡੈਮੋਕ੍ਰੇਸੀ ਅੱਜ ਪੰਜਾਬ ਵਾਸਤੇ ਜਿਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਐਮਰਜੈਂਸੀ ਦੇ ਖਿਲਾਫ ਆਜ਼ਾਦੀ ਵਾਸਤੇ ਦੇਸ਼ ਵਾਸਤੇ ਹੱਕ ਸੱਚ ਦੀ ਆਵਾਜ਼ ਨੂੰ ਬਲੰਦ ਕੀਤਾ ਹੈ ਔਰ ਉਸੇ ਸੋਚ ਤੇ ਅੱਜ ਵੀ ਪੰਜਾਬੀ ਖੜੇ ਆ ਅੱਜ ਵੀ ਆਪ ਦੀ ਆਵਾਜ਼ ਬੁਲੰਦ ਕਰ ਰਹੀ ਸੀ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਔਰ ਆਪੋਜੀਸ਼ਨ ਦਾ ਕੰਮ ਹੈ ਸਰਕਾਰਾਂ ਦੀ ਆਲੋਚਨਾ ਕਰਨੀ ਆ ਸਰਕਾਰਾਂ ਦੇ ਜੇ ਕੋਈ ਕੰਮ ਮਾੜੇ ਆ ਉਸ ਨੂੰ ਜਗ ਜाहिर ਕਰਕੇ ਉਹਦੀ ਵਿਰੋਧਤਾ ਚ ਖਲੋਣਾ ਇਹੀ ਡੈਮੋਕਰੇਸੀ ਆ ਲੋਕਤੰਤਰ ਮਗਰ ਅੱਜ ਦੇ ਹਾਲਾਤ ਵੇਖ ਲਿਓ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਡਿਕਟੇਟੋਰੀਅਲ ਐਟੀਟਿਊਡ ਅਡਾਪਟ ਕਰਕੇ ਤਾਨਾਸ਼ਾਈ ਧੱਕੇਸ਼ਾਈ ਵਾਲਾ ਰਵੱਈਆ ਅਡਾਪਟ ਕਰਕੇ ਵਿਰੋਧੀਆਂ ਤੇ ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ ਮਗਰ ਮਾਨ ਸਾਹਿਬ ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਦੀ ਹੋ ਗਈ ਹੈ ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ ਚ ਘਰਾਓ ਕਰੂੰਗਾ ਜੇ ਉਹਨਾਂ ਦੀਆਂ ਮੰਗਾ ਨਾ ਮੰਨੀਆਂ ਗਈਆਂ ਔਰ ਉਸ ਗੱਲ ਨੂੰ ਲੈ ਕੇ ਅੱਜ ਉਹਨਾਂ ਨੂੰ ਹਰਾਉ ਹਾਊਸ ਅਰੈਸਟ ਕਰਤਾ ਅੰਡਰ ਹਾਊਸ ਅਰੈਸਟ ਰੱਖ ਲਿਆ ਗਿਆ ਮੈਂ ਸਮਝਦਾ ਏ ਦਿਸ ਇਜ਼ ਅ ਵੈਰੀ ਸੈਡ ਡੇ ਇਹ ਬੜਾ ਇਹਦਾ ਦੁੱਖ ਹੈ ਅਫਸੋਸ ਹੈ ਐਂਡ ਆਈ ਪਰਸਨਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਣਾ ਔਰ ਇਹ ਸਰਕਾਰ ਦੇ ਇਸ ਠੱਕੇशाही ਦੇ ਫੈਸਲੇ ਦੇ ਵਿਰੁੱਧ ਆਪ ਦੀ ਆਵਾਜ਼ ਬੁਲੰਦ ਕਰਦਾ ਔਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੇਤਰਾ ਬੰਦਾ ਬਣ ਜਾ ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੇ ਠੀਕ ਹੈ ਔਰ ਇਹ ਗੱਲਾਂ ਬਹੁਤ ਖਤਰਨਾਕ ਵੀ ਬੋਲ ਰਿਹਾ ਪੰਜਾਬ ਵਾਸਤੇ ਲਾਅ ਐਂਡ ਆਰਡਰ ਤੁਹਾਡੇ ਤੋਂ ਸੰਭਲ ਨਹੀਂ ਰਿਹਾ ਬੇੜਾ ਗਰਗ ਹੋ ਗਿਆ ਸਟੇਟ 'ਚ ਲਾਅਲੈਸਨੈਸ ਹੋ ਗਈ ਹੈ ਜੋ ਮਰਜ਼ੀ ਜਿੱਥੇ ਮਰਜ਼ੀ ਕਤਲੋਗਾਰ ਕੰਟਰੈਕਟ ਕਿਲਿੰਗ ਜੇਲਾ ਚ ਇੰਟਰਵਿਊ ਉਹ ਤੁਹਾਡੇ ਤੋਂ ਸਾਹਮਣੇ ਨਹੀਂ ਜਾਂਦੇ ਤੇ ਕੋਈ ਇਲੈਕਟਿਡ ਮੈਂਬਰ ਆਪ ਦੀ ਗੱਲ ਕਰੇ ਆਵਾਜ਼ ਬੁਲੰਦ ਕਰੇ ਉਹ ਤੁਹਾਨੂੰ ਪਸੰਦ ਨਹੀਂ ਆਉਂਦੀ ਤੁਸੀਂ ਧੱਕਾ ਸ਼ੁਰੂ ਕਰ ਦਿੰਦੇ ਹੋ ਇਹ ਗੱਲ ਬੜਾ ਚਿਰ ਨਹੀਂ ਚੱਲਣਾ ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ ਚ ਲਿਖੀ ਆ ਉਹਨਾਂ ਚਿਰ ਮੁੱਖ ਮੰਤਰੀਸ਼ਪ ਚੱਲਣੀ ਆ ਮੁੜ ਕੇ ਬੁਲਾਉਣਾ ਕਹੇ ਨੇ ਨਹੀਂ ਇਸ ਲਈ ਇਹ ਸਾਰੀ ਹਰਕਤਾਂ ਤੋਂ ਜਿਹੜਾ ਪ੍ਰਸ਼ਾਸਨ ਪੁੱਠੇ ਕੰਮਾਂ ਦਾ ਸਾਥ ਦੇ ਰਿਹਾ ਆਈ ਥਿੰਕ ਉਹਨਾਂ ਨੂੰ ਵੀ ਚੇਤਿਤ ਹੋ ਜਾਣਾ ਚਾਹੀਦਾ ਕਿ ਭਾਈ ਭੁਗਤਨੀਆ ਪਹਿਣੀਆ ਨੋ ਵਨ ਵਿਲ ਸਪੋਰਟ ਦਾ ਰੋਂਗ اور ਮੈਂ ਅੱਜ ਕਰਦਾ ਉਮੀਦ ਕਰਦਾ ਕਿ ਇਹ ਜੇ ਫੈਸਲੇ ਭਗਵੰਤ ਮਾਨ ਦੇ ਗਲਤ ਫੈਸਲੇ ਪ੍ਰਸ਼ਾਸਨ ਲਾਗੂ ਨਾ ਕਰੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ